ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਦੇ ਘਰ ਦੇ ਬਾਹਰ ਪਾਵਰਕਾਮ ਐਂਡ ਟਾਸਕੋ ਕੰਟਰੈਕਟਰ ਇੰਪਲਾਈਜ਼ ਯੂਨੀਅਨ ਪੰਜਾਬ ਨੇ ਪੰਜਾਬ ਸਰਕਾਰ ਤੇ ਪਾਵਰਕਾਮ ਮੈਨੇਜਮੈਂਟ ਵੱਲੋਂ ਸੇਵਾ ਮੁਕਤ ਮੁਲਾਜ਼ਮਾਂ ਨੂੰ ਮੁੜ ਨੌਕਰੀ ਤੇ ਰੱਖਣ ਸੰਬੰਧੀ ਜਾਰੀ ਕੀਤੇ ਹੁਕਮਾਂ ਦੀਆਂ ਕਾਪੀਆਂ ਸਾੜ ਕੇ ਖੰਨਾ ਸ਼ਹਿਰ 'ਚ ਰੋਸ ਮਾਰਚ ਕਰਦੇ ਹੋਏ ਲਲਹੇੜੀ ਰੋਡ ਤੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਹਨ ਦੀ ਰਿਹਾਇਸ਼ ਦੇ ਬਾਹਰ ਧਰਨਾ ਦਿੱਤਾ। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਸੂਬਾ ਪ੍ਰਧਾਨ ਬਲਿਹਾਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਤੇ ਪਾਵਰਕਾਮ ਦੀ ਮੈਨੇਜਮੈਂਟ ਲਗਾਤਾਰ ਨਿੱਜੀਕਰਨ ਵੱਲ ਤੁਰੀ ਜਾ ਰਹੀ ਹੈ।
ਉਹ ਇਹ ਨੇ ਕਿ ਜਿਹੜੇ ਸਰਕਾਰੀ ਅਦਾਰਿਆਂ ਦੇ ਅੰਦਰ ਨਿੱਜੀਕਰਨ ਦੀ ਨੀਤੀ ਜਿਹੜੀ ਹੈ, ਉਹ ਲਾਗੂ ਕੀਤੀ ਜਾ ਰਹੀ ਆ। ਸਰਕਾਰੀ ਅਦਾਰੇ ਨੂੰ ਵੇਚਿਆ ਜਾ ਰਿਹਾ ਹੈ ਕਿ ਉਹ ਕੋਈ ਵੀ ਅਦਾਰਾ ਹੈ ਜਿੱਥੋਂ ਲੋਕਾਂ ਨੂੰ, ਨੌਜਵਾਨਾਂ ਨੂੰ, ਸਾਡੀਆਂ ਧੀਆਂ, ਸਾਡੀਆਂ ਭੈਣਾਂ ਨੂੰ ਰੋਜ਼ਗਾਰ ਮਿਲਣ ਦੀ ਗਰੰਟੀ ਸੀ, ਉਹ ਸਾਰੇ ਅਦਾਰੇ ਇਹਨਾਂ ਨੇ ਖਤਮ ਕਰਤੇ।
ਹਾਂਜੀ ਬਾਈ ਜੀ, ਕੀ ਜਿਹੜਾ ਇੱਥੇ ਧਰਨਾ ਲਾਇਆ ਹੋਇਆ, ਕਿਹੜੀਆਂ ਮੰਗਾਂ ਨੇ ਤੇ ਕਿਹੜੀ ਕਿਹੜੀ ਯੂਨੀਅਨ ਆਈ ਹੈ?
ਅਸੀਂ ਅੱਜ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਪੰਜਾਬ ਵੱਲੋਂ ਆਪਣੀ ਮੰਗ ਨੂੰ ਲੈ ਕੇ ਕਿਰਤ ਮੰਤਰੀ, ਕੈਬਨਿਟ ਮੰਤਰੀ ਦੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਅਸੀਂ ਲੰਮੇ ਸਮੇਂ ਤੋਂ ਜਿਹੜਾ ਉਹ ਤਾਪ ਆ ਜਿਹੜਾ ਠੇਕੇਦਾਰ ਸਿਸਟਮ ਰਾਹੀਂ ਹੰਢਾ ਰਹੇ ਹਾਂ। ਆਊਟਸੋਰਸਿੰਗ ਰਾਹੀਂ ਸਰਕਾਰਾਂ ਨੇ ਭਰਤੀ ਕੀਤਾ ਹੋਇਆ ਤੇ ਉਸ ਸਮੇਂ ਦੀ ਕੋਈ ਵੀ ਸਰਕਾਰ ਸੀ, ਪਿਛਲੇ ਸਮੇਂ 'ਚ ਵੀ ਤੁਸੀਂ ਦੇਖਿਆ, ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਅਸੀਂ ਰੋਸ ਧਰਨੇ ਪ੍ਰਦਰਸ਼ਨ ਕੀਤੇ ਆ ਤੇ ਉਹ ਤੋਂ ਬਾਅਦ ਪਹਿਲਾਂ ਭਾਜਪਾ ਦੀ ਸਰਕਾਰ ਸੀ, ਅਕਾਲੀ ਭਾਜਪਾ ਦੀ, ਉਦੋਂ ਵੀ ਅਸੀਂ ਲਗਾਤਾਰ ਜਿਹੜੇ ਪ੍ਰੋਟੈਸਟ ਆ ਸਰਕਾਰ ਦੇ ਖਿਲਾਫ ਕੀਤੇ ਹੈਗੇ ਆ। ਤੇ ਇਹ ਤੋਂ ਬਾਅਦ ਜਦੋਂ ਇਹ ਮੌਜੂਦਾ ਸਰਕਾਰ ਆਈ ਆ ਤਾਂ ਭਗਵੰਤ ਮਾਨ ਦੀ ਸਰਕਾਰ ਨੇ ਸਾਡੇ ਨਾਲ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਾਅਦੇ ਕੀਤੇ ਸੀ ਵੀ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਆ, ਕੱਚੇ ਮੁਲਾਜ਼ਮ ਆ, ਵੀ ਪੰਜਾਬ ਦੇ ਅੰਦਰ ਅਸੀਂ ਕੱਚਾ ਜਿਹੜਾ ਸ਼ਬਦ ਆ ਉਹ ਰਹਿਣ ਨਹੀਂ ਦੇਵਾਂਗੇ, ਹਰੇਕ ਕੱਚਾ ਮੁਲਾਜ਼ਮ ਨੂੰ ਅਸੀਂ ਪੱਕਾ ਕਰਾਂਗੇ। ਪਰ ਅੱਜ ਤੁਹਾਡੇ ਸਾਹਮਣੇ ਅਸੀਂ ਸੜਕਾਂ ਤੇ ਰੁਲ ਰਹੇ ਹਾਂ, ਅਸੀਂ ਨਿਗੂਣੀਆਂ ਤਨਖਾਹਾਂ ਤੇ ਭਰਤੀ ਕੀਤੇ ਹੋਏ ਹਾਂ। ਲਗਾਤਾਰ 2.5 ਸਾਲ ਦਾ ਸਮਾਂ ਸਰਕਾਰ ਦਾ ਬੀਤ ਚੁੱਕਿਆ ਵੀ ਸਰਕਾਰ ਜਿਹੜਾ ਗੱਲ ਆ, ਮੰਗਾਂ ਹੈ ਜਿਹੜੀਆਂ ਸਾਡੀਆਂ, ਉਹਨੂੰ ਪ੍ਰਵਾਨ ਨਹੀਂ ਕਰ ਰਹੀ। ਲਗਾਤਾਰ ਜਦੋਂ ਮੀਟਿੰਗ ਦਿੰਦੇ ਆ ਤਾਂ ਮੁੱਖ ਮੰਤਰੀ ਜਿਹੜੇ ਸਾਡੇ ਭਗਵੰਤ ਮਾਨ ਹੈ, ਉਹ 24 ਵਾਰ ਲਿਖਤੀ ਮੀਟਿੰਗ ਦਾ ਸਮਾਂ ਦੇ ਕੇ ਜਿਹੜੇ ਮੁੱਕਰ ਚੁੱਕੇ ਆ, ਵੀ ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਵੀ ਜਿਹੜਾ ਤੇਜ਼ ਹਮਲਾ ਉਹਨਾਂ ਵੱਲੋਂ ਕੀਤਾ ਜਾ ਰਿਹਾ, ਜਿਸ ਦੀ ਅਸੀਂ ਜ਼ੋਰਦਾਰ ਨਿਖੇਧੀ ਵੀ ਕਰਦੇ ਹਾਂ। ਤੇ ਅੱਜ ਅਸੀਂ ਆਪਣੀ ਮੰਗ ਨੂੰ ਲੈ ਕੇ ਆਏ ਹਾਂ ਵੀ ਆਊਟਸੋਰਸਿੰਗ ਮੁਲਾਜ਼ਮ ਨੂੰ ਪੱਕੇ ਕਰੋ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰੋ ਤੇ ਜਿੰਨੇ ਵੀ ਹਾਦਸਾ ਪੀੜਤ ਪਰਿਵਾਰ ਆ ਉਹਨਾਂ ਨੂੰ ਮੁਆਵਜ਼ੇ ਦੀ ਗਰੰਟੀ ਕਰੋ, ਪੱਕੀ ਨੌਕਰੀ ਦੀ ਗਰੰਟੀ ਕਰੋ, ਪੈਨਸ਼ਨ ਦੀ ਗਰੰਟੀ ਕਰੋ ਤੇ ਜਿੰਨੀਆਂ ਵੀ ਹੋਰ ਮੰਗਾਂ ਨੇ ਉਹ, ਤੇ ਇੱਕ ਸਰਕਾਰ ਨੇ ਫਰਮਾਨ ਜਾਰੀ ਕੀਤਾ ਵੀ ਜੇ ਜਿਹੜਾ ਰਿਟਾਇਰਮੈਂਟ ਮੁਲਾਜ਼ਮ ਆ, ਜਿਹੜਾ ਆਪਣੀ ਸੇਵਾ ਨਿਭਾ ਗਿਆ, ਸੇਵਾ ਮੁਕਤ ਕਰ ਗਿਆ, ਉਹਨਾਂ ਨੂੰ ਇੱਕ ਪੱਤਰ ਜਾਰੀ ਕੀਤਾ ਵੀ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਭਰਤੀ ਕੀਤਾ ਜਾ ਰਿਹਾ। ਅਸੀਂ ਉਹਦੀ ਜ਼ੋਰਦਾਰ ਨਿਖੇਧੀ ਕਰਦੇ ਹੋਏ ਉਹ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਵੀ ਉਹ ਅਸੀਂ ਪੰਜਾਬ ਦੇ ਵਿੱਚ ਸਰਕਾਰ ਦਾ ਪੱਤਰ ਲਾਗੂ ਨਹੀਂ ਹੋਣ ਦਿਆਂਗੇ ਬੋਰਡ ਮੈਨੇਜਮੈਂਟ ਦਾ। ਉਹਨੂੰ ਅਸੀਂ ਮਤਲਬ ਜੇ ਵੱਡਾ ਸੰਘਰਸ਼ ਕਰਨਾ ਪਿਆ, ਉਹ ਅਸੀਂ ਕਰਾਂਗੇ। ਜਦੋਂ ਤੱਕ ਸਾਡੀਆਂ ਮੰਗਾਂ ਪ੍ਰਵਾਨ ਨਹੀਂ ਹੁੰਦੀਆਂ, ਉਦੋਂ ਤੱਕ ਅਸੀਂ ਇਹ ਸੰਘਰਸ਼ ਹੈ ਜਿਹੜਾ ਉਹ ਜਾਰੀ ਰੱਖਾਂਗੇ। ਅੱਜ ਕੈਬਨਿਟ ਮੰਤਰੀ, ਕਿਰਤ ਮੰਤਰੀ ਬਣੇ ਆ, ਪਹਿਲਾਂ ਗਗਨ ਅਨਮੋਲ ਸੀਗੇ, ਉੱਥੇ ਖਰੜ ਵਿਖੇ ਰੋਸ ਧਰਨੇ ਪ੍ਰਦਰਸ਼ਨ ਕਰਦੇ ਸੀ। ਅੱਜ ਅਸੀਂ ਇਹਨਾਂ ਦੇ ਦਫ਼ਤਰ ਅੱਗੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਜਿਹੜੀ ਪਿਛਲੀ ਸਰਕਾਰ ਨਾਲ ਮੀਟਿੰਗ ਹੋਈ ਆ, ਜਿਹਦੇ ਵਿੱਚ ਹਰਪਾਲ ਸਿੰਘ ਚੀਮਾ, ਕੁਲਦੀਪ ਸਿੰਘ ਧਾਲੀਵਾਲ ਤੇ ਹੋਰ ਅਮਨ ਅਰੋੜਾ ਜੀ ਕੈਬਨਿਟ ਮੰਤਰੀ ਉਹ ਸੀਗੇ, ਸਾਡਾ ਬਿਜਲੀ ਮੰਤਰੀ ਸੀਗੇ, ਉਹਦੇ ਨਾਲ ਜਿਹੜੇ ਕਿਰਤ ਮੰਤਰੀ ਨੂੰ ਵੀ ਸੱਦਿਆ ਸੀ, ਪਰ ਇਹ ਕਿਰਤ ਮੰਤਰੀ ਉਸ ਮੀਟਿੰਗ ਦੇ ਵਿੱਚ ਜਿਹੜੇ ਆ ਉਹ ਗੈਰ ਹਾਜ਼ਰ ਰਹੇ ਆ, ਸਾਡੀ ਗੱਲ ਨਹੀਂ ਸੁਣੀ ਗਈ। ਇਸ ਕਰਕੇ ਅੱਜ ਅਸੀਂ ਦੁਬਾਰਾ ਆਪਣੀ ਗੱਲ ਉਹਨਾਂ ਅੱਗੇ ਲੈ ਕੇ ਆਏ ਆ।
ਕਦੋਂ ਤੱਕ ਇੱਥੇ ਧਰਨਾ ਚੱਲੇਗਾ?
ਜਦੋਂ ਤੱਕ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਚੱਲਦੀ ਹੈ, ਜਦੋਂ ਤੱਕ ਸਾਡੀ ਗੱਲ ਪ੍ਰਵਾਨ ਨਹੀਂ ਕਰਦੇ ਹੈਗੇ, ਸਾਨੂੰ ਲਿਖਤੀ ਭਰੋਸਾ ਨਹੀਂ ਦਿੰਦੇ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਕਿਸ ਚੀਜ਼ ਦੇ ਲਿਖਤੀ ਭਰੋਸਾ ਮੰਗਦੇ?
ਮਤਲਬ ਸਰਕਾਰ ਨੇ ਕਿਹਾ ਵੀ ਅੱਜ ਸ਼ਾਮ ਨੂੰ ਇਹ ਜਿਹੜੇ ਮੌਜੂਦਾ ਮੰਤਰੀ ਉਹਨਾਂ ਨਾਲ ਗੱਲਬਾਤ ਦਾ ਜਿਹੜਾ ਸਮਾਂ ਉਹ ਦਵਾਉਣਗੇ। ਜੇ ਉਹ ਨਹੀਂ ਦਿੰਦੇ ਤਾਂ ਅਸੀਂ ਲਗਾਤਾਰ ਜਿਹੜਾ ਬੈਠਾਂਗੇ ਇੱਥੇ, ਜਦੋਂ ਤੱਕ ਸਾਡੇ, ਅਸੀਂ ਇਹ ਹੈ ਵੀ ਸਾਡੇ ਨਾਲ ਬੈਠ ਕੇ ਗੱਲ ਕਰਨ, ਸਾਡੀ ਗੱਲ ਹੈ ਜਿਹੜੀ ਉਹ ਗੱਲ ਸੁਣ ਕੇ ਮੰਗ ਦਾ ਹੱਲ ਕਰਨ। ਜਦੋਂ ਤੱਕ ਮੰਗ ਹੱਲ ਨਹੀਂ ਕਰਦੇ, ਨਹੀਂ ਤਾਂ ਫਿਰ ਅੱਜ ਇਸ ਤੋਂ ਬਾਅਦ ਜੇ ਮੰਗ ਨਹੀਂ ਹੱਲ ਕਰਦੇ, 10 ਤਰੀਕ ਨੂੰ ਸਾਡਾ ਵੱਡਾ ਘੋਲ ਹੈ, ਪਰਿਵਾਰਾਂ ਤੇ ਬੱਚਿਆਂ ਸਮੇਤ ਇਸੇ ਧਰਤੀ ਤੇ ਆਵਾਂਗੇ, ਵੱਡਾ ਇਕੱਠ ਕਰਾਂਗੇ, ਬੱਚਿਆਂ ਸਮੇਤ ਆਵਾਂਗੇ ਪੂਰੇ ਪੰਜਾਬ ਦੇ ਵਿੱਚੋਂ। ਜਦੋਂ ਤੱਕ ਸਾਡੀ ਮੰਗ ਪ੍ਰਵਾਨ ਨਹੀਂ ਹੁੰਦੀ, ਉਦੋਂ ਤੱਕ ਲਗਾਤਾਰ ਸੰਘਰਸ਼ ਹੈ ਜਿਹੜਾ ਜਾਰੀ ਰੱਖਿਆ ਜਾਵੇਗਾ।
ਜਿਹੜੀਆਂ ਤੁਹਾਡੀਆਂ ਮੰਗਾਂ ਕਈ ਸਾਲਾਂ ਤੋਂ ਪੂਰੀਆਂ ਨਹੀਂ ਹੋ ਰਹੀਆਂ, ਸਰਕਾਰਾਂ ਦੇ ਰੁਖ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਪੁਰਾਣੀਆਂ ਜਿਹੜੀਆਂ ਸਰਕਾਰਾਂ ਸੀਗੀਆਂ, ਉਹਨਾਂ ਨੇ ਵੀ ਸਾਨੂੰ ਲਾਰੇ ਲੱਪਿਆਂ 'ਚ ਰੱਖਿਆ। ਅਕਾਲੀ ਭਾਜਪਾ ਸਰਕਾਰ ਸੀਗੀ, ਉਹਨਾਂ ਨੇ ਵੀ ਲਾਰਿਆਂ 'ਚ ਰੱਖਿਆ, ਫਿਰ ਕਾਂਗਰਸ ਚੰਨੀ ਆ ਗਿਆ, ਉਹਨੇ ਵੀ ਲਾਰਿਆਂ 'ਚ। ਤੇ ਇਹਨਾਂ ਨੇ ਆਉਣ ਸਾਰ ਕਿਹਾ ਵੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਅਸੀਂ ਹਰਾ ਪੈਨ ਸਾਡਾ ਮੁੱਖ ਮੰਤਰੀ ਸਾਹਿਬ ਕਹਿੰਦੇ ਚੱਲੂਗਾ, ਪਰ ਆਹ ਤੁਹਾਡੇ ਸਾਹਮਣੇ ਆ ਜੀ, ਵੱਡਾ ਇਕੱਠ ਦੱਸ ਰਿਹਾ ਵੀ ਅਸੀਂ ਕਿਵੇਂ ਰੁਲਦੇ ਹਾਂ। ਪਿਛਲੇ ਪੈਡੀ ਸੀਜ਼ਨ 'ਚ ਮੈਂ ਦੱਸਣਾ ਚਾਹੁੰਦੀ ਹਾਂ ਮੀਡੀਆ ਦੇ ਮੁਤਾਬਕ ਵੀ ਪਿਛਲੇ ਪੈਡੀ ਸੀਜ਼ਨ ਦੇ ਵਿੱਚ ਜਿਹੜਾ ਲੰਘਿਆ, ਜਿਹਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਨਹੀਂ ਜਾਣ ਦਿੰਦੇ, ਸਾਡੇ ਉਸ ਪੈਡੀ ਸੀਜ਼ਨ ਦੇ ਵਿੱਚ ਲਗਭਗ 18 ਤੋਂ 20 ਮੌਤਾਂ CHB ਕਾਮਿਆਂ ਦੀਆਂ 11 KV ਦਾ ਕਰੰਟ ਲੱਗ ਕੇ ਹੋ ਗਈਆਂ, ਪਰ ਸਾਨੂੰ ਕੋਈ ਯੋਗ ਮੁਆਵਜ਼ਾ ਨਹੀਂ, ਕੋਈ ਅੰਗਾਂ ਤੋਂ ਨਕਾਰਾ ਹੋ ਗਿਆ, ਕੋਈ ਸਾਨੂੰ ਸਹਾਇਤਾ ਨਹੀਂ ਮਿਲਦੀ ਤੇ ਨਾ ਸਾਨੂੰ ਕੋਈ ਰੈਗੂਲਰ ਕੀਤਾ ਜਾਂਦਾ ਤੇ ਨਾ ਸਾਡੇ ਹੱਕ 'ਚ ਕੋਈ ਹਰਾ ਪੈਨ ਚੱਲ ਰਿਹਾ ਜੀ ਇਸ ਟਾਈਮ।